ਏਅਰਪੋਰਟ 'ਤੇ ਇੱਕ ਸਫਾਈ ਕਰਮਚਾਰੀ ਸਫਾਈ ਕਰ ਰਿਹਾ ਸੀ। ਉਹਨੇ ਵੇਖਿਆ ਕਿ ਇੱਕ ਬਜ਼ੁਰਗ ਔਰਤ ਕਾਫੀ ਦੇਰ ਤੋਂ ਇੱਕ ਹੀ ਜਗ੍ਹਾ 'ਤੇ ਬੈਠੀ ਹੋਈ ਆ। ਉਹ ਵਾਰ-ਵਾਰ ਅੰਦਰ ਵੱਲ ਵੇਖ ਰਹੀ ਸੀ। ਉਸ ਔਰਤ ਨੂੰ ਬੈਠੇ-ਬੈਠੇ ਕਈ ਘੰਟੇ ਹੋ ਗਏ ਸੀ, ਪਰ ਨਾ ਤਾਂ ਉਹਨੂੰ ਕੋਈ ਲੈਣ ਆਇਆ ਸੀ ਤੇ ਨਾ ਹੀ ਉਹਦੇ ਨਾਲ ਕਿਸੇ ਨੂੰ ਸਫਾਈ ਕਰਮਚਾਰੀਆਂ ਨੇ ਵੇਖਿਆ ਸੀ। ਉਹ ਸਫਾਈ ਕਰਮਚਾਰੀ ਜਦੋਂ ਸਵੇਰੇ ਆਪਣੀ ਡਿਊਟੀ 'ਤੇ ਆਇਆ ਤਾਂ ਉਹਨੇ ਉਦੋਂ ਉਸ ਬਜ਼ੁਰਗ ਔਰਤ ਨੂੰ ਉੱਥੇ ਬੈਠੇ ਵੇਖਿਆ ਸੀ ਤੇ ਹੁਣ ਉਹਦੇ ਲੰਚ ਦਾ ਟਾਈਮ ਹੋ ਚੁੱਕਿਆ ਸੀ, ਪਰ ਹਜੇ ਤੱਕ ਉਹ ਬੁੱਢੀ ਔਰਤ ਉੱਥੇ ਹੀ ਬੈਠੀ ਸੀ ਤੇ ਲਗਾਤਾਰ ਸੁੰਨੀਆਂ ਅੱਖਾਂ ਨਾਲ ਏਅਰਪੋਰਟ ਦੇ ਅੰਦਰ ਵੱਲ ਵੇਖ ਰਹੀ ਸੀ, ਮੰਨੋ ਜਿਵੇਂ ਕਿਸੇ ਦਾ ਇੰਤਜ਼ਾਰ ਕਰਦੀ ਹੋਵੇ। ਉਸ ਬਜ਼ੁਰਗ ਔਰਤ ਨੂੰ ਉਸ ਅਵਸਥਾ ਵਿੱਚ ਵੇਖ ਕੇ ਸਫਾਈ ਕਰਮਚਾਰੀ ਨੂੰ ਉਹਦੇ ਉੱਤੇ ਤਰਸ ਆ ਗਿਆ ਤੇ ਉਹ ਉਸ ਬੁੱਢੀ ਔਰਤ ਦੇ ਕੋਲ ਜਾ ਕੇ ਬੋਲਿਆ, ਮਾਂ ਜੀ, ਤੁਸੀਂ ਕਿੱਥੇ ਜਾਓਗੇ ਤੇ ਇੱਥੇ ਤੁਸੀਂ ਕਿਹਦਾ ਇੰਤਜ਼ਾਰ ਕਰਦੇ ਹੋ? ਕੀ ਕੋਈ ਤੁਹਾਨੂੰ ਲੈਣ ਆ ਰਿਹਾ ਆ? ਸਫਾਈ ਕਰਮਚਾਰੀ ਦੇ ਸਵਾਲ ਉੱਤੇ ਬੁੱਢੀ ਔਰਤ ਬੋਲੀ, ਗੁਰਦੀਪ ਮੇਰਾ ਪੁੱਤ ਹੁਣੇ ਅੰਦਰ ਗਿਆ ਆ, ਪਤਾ ਨਹੀਂ ਉਹਨੂੰ ਕਿਉਂ ਇੰਨਾ ਸਮਾਂ ਲੱਗ ਗਿਆ। ਤੂੰ ਜਾ ਕੇ ਅੰਦਰ ਪਤਾ ਕਰ ਸਕਦਾ ਆ ਕਿ ਹਜੇ ਤੱਕ ਉਹ ਆਇਆ ਕਿਉਂ ਨਹੀਂ? ਦਰਅਸਲ ਮੈਂ ਆਪਣੇ ਪੁੱਤ ਦੇ ਨਾਲ ਹੀ ਇੱਥੇ ਆਈ ਸਾਂ, ਉਹ ਮੈਨੂੰ ਆਪਣੇ ਨਾਲ ਬੰਬੇ ਲੈ ਕੇ ਚੱਲਿਆ ਆ। ਜੇ ਹੋ ਸਕੇ ਤਾਂ ਮੇਰੇ ਪੁੱਤ ਨੂੰ ਬੁਲਾ ਦੇ, ਉਹ ਅੰਦਰ ਗਿਆ ਆ, ਪਤਾ ਨਹੀਂ ਕਿਵੇਂ ਇੰਨਾ ਟਾਈਮ ਲੱਗ ਗਿਆ, ਸ਼ਾਇਦ ਆਉਂਦਾ ਹੀ ਹੋਵੇ। ਤਾਂ ਸਫਾਈ ਕਰਮਚਾਰੀ, ਜਿਸ ਦਾ ਨਾਮ ਰਕੇਸ਼ ਸੀ, ਕਹਿੰਦਾ ਆ, ਮਾਂ ਜੀ, ਤੁਹਾਡਾ ਮੁੰਡਾ ਜਦੋਂ ਆ ਜਾਵੇ ਤਾਂ ਤੁਸੀਂ ਉਹਦੇ ਨਾਲ ਚਲੇ ਜਾਇਓ। ਜੇ ਤੁਹਾਨੂੰ ਭੁੱਖ ਲੱਗੀ ਆ ਤਾਂ ਮੈਂ ਤੁਹਾਡੇ ਲਈ ਕੁਝ ਖਾਣ ਨੂੰ ਲੈ ਆਵਾਂ। ਉਹ ਬਜ਼ੁਰਗ ਔਰਤ ਹੱਥ ਜੋੜ ਕੇ ਮੁਸਕਰਾ ਕੇ ਬੋਲੀ, ਨਹੀਂ ਪੁੱਤ, ਬਹੁਤ ਬਹੁਤ ਧੰਨਵਾਦ ਤੇਰਾ ਜਿਹੜਾ ਤੂੰ ਮੈਨੂੰ ਖਾਣ ਲਈ ਪੁੱਛਿਆ, ਪਰ ਤੂੰ ਪਰੇਸ਼ਾਨ ਨਾ ਹੋ, ਮੇਰਾ ਮੁੰਡਾ ਕਿਸੇ ਵੀ ਟਾਈਮ ਆ ਜਾਊਗਾ। ਜੇ ਮੈਂ ਉਹਨੂੰ ਇੱਥੇ ਨਾ ਮਿਲੀ ਤਾਂ ਉਹ ਐਵੇਂ ਪਰੇਸ਼ਾਨ ਹੋ ਜਾਊਗਾ, ਇਸ ਲਈ ਮੈਂ ਇੱਥੋਂ ਕਿਤੇ ਨਹੀਂ ਜਾਣਾ। ਰਕੇਸ਼ ਸਮਝ ਗਿਆ ਸੀ ਕਿ ਹੁਣ ਇਸ ਬਜ਼ੁਰਗ ਮਾਤਾ ਦਾ ਮੁੰਡਾ ਕਦੀ ਵਾਪਸ ਨਹੀਂ ਆਊਗਾ। ਤਾਂ ਫਿਰ ਉਹ ਕਹਿਣ ਲੱਗਾ, ਮਾਂ ਜੀ, ਬੁਰਾ ਨਾ ਮੰਨਿਓ, ਪਰ ਇੱਥੇ ਰੋਜ਼ ਦੂਜੇ ਤੀਜੇ ਦਿਨ ਐਵੇਂ ਹੀ ਕੋਈ ਨਾ ਕੋਈ ਤਾਂ ਮਿਲ ਹੀ ਜਾਂਦਾ ਆ, ਜਿਹਦਾ ਨੂੰਹ ਪੁੱਤ ਜਾਂ ਉਹਦੇ ਬੱਚੇ ਉਹਨੂੰ ਇੱਥੇ ਛੱਡ ਕੇ ਚਲੇ ਜਾਂਦੇ ਆ। ਤੇ ਇਹ ਇੱਥੇ ਹੀ ਨਹੀਂ, ਕਦੀ ਕਦੀ ਤਾਂ ਸੜਕਾਂ 'ਤੇ ਵੀ ਇਵੇਂ ਹੀ ਛੱਡ ਕੇ ਚਲੇ ਜਾਂਦੇ ਆ। ਅੱਜ ਕੱਲ੍ਹ ਦੇ ਬੱਚੇ ਆਪਣੇ ਮਾਂ ਪਿਓ ਨੂੰ ਕਿਤੇ ਵੀ ਛੱਡ ਕੇ ਫਿਰ ਵਾਪਸ ਨਹੀਂ ਆਉਂਦੇ।
ਇਹ ਸੁਣ ਕੇ ਉਹ ਬਜ਼ੁਰਗ ਔਰਤ ਥੋੜ੍ਹੀ ਨਾਰਾਜ਼ ਹੋ ਗਈ ਤੇ ਬੋਲੀ, ਨਹੀਂ, ਮੇਰਾ ਪੁੱਤ ਇਵੇਂ ਦਾ ਨਹੀਂ ਆ। ਤੂੰ ਇਵੇਂ ਕਿਵੇਂ ਕਹਿ ਸਕਦਾ ਆ ਕਿ ਤੂੰ ਮੇਰੇ ਪੁੱਤ ਨੂੰ ਜਾਣਦਾ ਆ? ਜਦੋਂ ਤੂੰ ਉਹਨੂੰ ਜਾਣਦਾ ਹੀ ਨਹੀਂ ਤਾਂ ਫਿਰ ਤੂੰ ਉਹਦੇ ਬਾਰੇ ਇਹੋ ਜਿਹੀ ਗੱਲ ਕਿਵੇਂ ਕਹਿ ਸਕਦਾ ਆ ਕਿ ਮੇਰਾ ਮੁੰਡਾ ਇੱਥੇ ਮੈਨੂੰ ਛੱਡ ਕੇ ਚਲਾ ਗਿਆ? ਜੇ ਤੂੰ ਸੱਚਮੁੱਚ ਮੇਰੀ ਮਦਦ ਕਰਨਾ ਚਾਹੁੰਦਾ ਆ ਨਾ, ਤਾਂ ਅੰਦਰ ਜਾ ਕੇ ਵੇਖ ਕੇ ਆਈਂ, ਉਹ ਅੰਦਰ ਹੀ ਆ ਹੋਣਾ ਕਿਤੇ। ਰਕੇਸ਼ ਅੰਦਰ ਵੇਖ ਕੇ ਆਇਆ ਤੇ ਆ ਕੇ ਕਹਿਣ ਲੱਗਾ, ਵੇਖ ਲਿਆ ਮਾਂ ਜੀ, ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਸੀ ਕਿ ਤੁਹਾਡਾ ਮੁੰਡਾ ਅੰਦਰ ਕਿਤੇ ਨਹੀਂ ਆ। ਇਹ ਸੁਣ ਕੇ ਉਹ ਥੋੜ੍ਹੀ ਜਿਹੀ ਪਰੇਸ਼ਾਨ ਹੋ ਗਈ। ਫਿਰ ਵੀ ਉਹ ਖੁਦ ਨੂੰ ਸਮਝਾਉਂਦੇ ਹੋਏ ਬੋਲੀ, ਕੋਈ ਗੱਲ ਨਹੀਂ, ਹੋ ਸਕਦਾ ਆ ਕੋਈ ਕੰਮ ਪੈ ਗਿਆ ਹੋਵੇ ਉਹਨੂੰ, ਥੋੜ੍ਹੀ ਬਹੁਤ ਦੇਰ ਤਾਂ ਲੱਗ ਹੀ ਜਾਂਦੀ ਆ, ਆ ਜਾਊਗਾ ਹੁਣੇ ਹੀ। ਰਕੇਸ਼ ਵੀ ਵਾਪਸ ਆਪਣੇ ਕੰਮ ਵਿੱਚ ਲੱਗ ਗਿਆ ਤੇ ਹੌਲੀ-ਹੌਲੀ ਸ਼ਾਮ ਹੋਣ ਲੱਗੀ। ਹੁਣ ਰਕੇਸ਼ ਆਪਣੇ ਘਰ ਜਾਣ ਵਾਲਾ ਸੀ। ਹਨੇਰਾ ਹੋਣ ਲੱਗਾ ਸੀ ਤੇ ਏਅਰਪੋਰਟ 'ਤੇ ਲਾਈਟਾਂ ਜਗ ਪਈਆਂ ਸੀ। ਹੁਣ ਗਰਮੀ ਕੁਝ ਘੱਟ ਸੀ। ਸ਼ਾਮ ਦੇ ਸਮੇਂ ਥੋੜ੍ਹੀ ਥੋੜ੍ਹੀ ਠੰਡ ਪੈਣ ਲੱਗੀ ਸੀ। ਵਿਚਾਰੀ ਉਹ ਬੁੱਢੀ ਔਰਤ ਆਪਣੇ ਦੁਪੱਟੇ ਨਾਲ ਖੁਦ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ ਤੇ ਠੰਡ ਨਾਲ ਕੰਬ ਰਹੀ ਸੀ। ਰਕੇਸ਼ ਇੱਕ ਬਹੁਤ ਹੀ ਭਲਾ ਸ਼ਖਸ ਸੀ। ਉਹਨੇ ਉਸ ਬਜ਼ੁਰਗ ਔਰਤ ਨੂੰ ਜਾ ਕੇ ਕਿਹਾ, ਮਾਂ ਜੀ, ਤੁਹਾਨੂੰ ਕੁਝ ਅਤਾ ਪਤਾ ਯਾਦ ਆ? ਤਾਂ ਉਹ ਬਜ਼ੁਰਗ ਔਰਤ ਬੋਲੀ, ਪੁੱਤ, ਮੇਰਾ ਨਾਮ ਤਾਂ ਬਲਵਿੰਦਰ ਕੌਰ ਆ ਤੇ ਮੈਂ ਆਪਣੇ ਮੁੰਡੇ ਦੇ ਨਾਲ ਇੱਥੇ ਆਈ ਸਾਂ। ਦਰਅਸਲ ਉਹ ਕੁਝ ਦਿਨ ਪਹਿਲਾਂ ਹੀ ਮੈਨੂੰ ਪਿੰਡੋਂ ਇੱਥੇ ਸ਼ਹਿਰ ਆਪਣੇ ਕੋਲ ਲੈ ਕੇ ਆਇਆ ਸੀ ਤੇ ਹੁਣ ਉਹਦਾ ਬੰਬੇ ਤਬਾਦਲਾ ਹੋ ਗਿਆ ਆ, ਤਾਂ ਉਹ ਮੈਨੂੰ ਆਪਣੇ ਨਾਲ ਲੈ ਕੇ ਉੱਥੇ ਹੀ ਚੱਲਿਆ ਸੀ। ਕਦੋਂ ਦਾ ਉਹਦਾ ਇੰਤਜ਼ਾਰ ਕਰਦੀ ਹਾਂ, ਪਰ ਉਹ ਨਹੀਂ ਆਇਆ। ਰਕੇਸ਼ ਨੇ ਉਹਦੇ ਨਾਲ ਕੋਈ ਜ਼ਬਰਦਸਤੀ ਨਾ ਕੀਤੀ ਤੇ ਬੋਲਿਆ, ਮਾਤਾ ਜੀ, ਜੇ ਤੁਹਾਡਾ ਮਨ ਕਰੇ ਤਾਂ ਤੁਸੀਂ ਮੇਰੇ ਨਾਲ ਮੇਰੇ ਘਰ ਜਾ ਸਕਦੇ ਹੋ। ਮੇਰੇ ਪਰਿਵਾਰ ਵਿੱਚ ਮੇਰੀ ਪਤਨੀ ਤੇ ਮੇਰੇ ਦੋ ਬੱਚੇ ਆ। ਜੇ ਤੁਸੀਂ ਚਾਹੋ ਤਾਂ ਸਵੇਰੇ ਇੱਥੇ ਫਿਰ ਵਾਪਸ ਆ ਜਾਇਓ। ਤਾਂ ਇਹ ਗੱਲ ਸੁਣ ਕੇ ਉਹ ਬਜ਼ੁਰਗ ਔਰਤ ਬੋਲੀ, ਨਹੀਂ ਪੁੱਤ, ਜੇ ਮੈਂ ਇੱਥੋਂ ਚਲੀ ਗਈ ਤੇ ਮੇਰਾ ਪੁੱਤ ਗੁਰਦੀਪ ਇੱਥੇ ਆ ਗਿਆ ਤਾਂ ਉਹ ਮੈਨੂੰ ਲੱਭੂਗਾ ਤੇ ਜੇ ਮੈਂ ਉਹਨੂੰ ਨਾ ਮਿਲੀ ਤਾਂ ਉਹ ਕਿੰਨਾ ਪਰੇਸ਼ਾਨ ਹੋ ਜਾਊਗਾ। ਤੂੰ ਜਾ ਮੇਰਾ ਪੁੱਤ, ਮੈਂ ਠੀਕ ਹਾਂ। ਰਕੇਸ਼ ਉਸ ਬਜ਼ੁਰਗ ਔਰਤ ਨੂੰ ਸ਼ਾਲ ਦੇ ਕੇ ਬੋਲਿਆ, ਹੁਣ ਤੁਸੀਂ ਮੈਨੂੰ ਪੁੱਤ ਕਹਿ ਹੀ ਰਹੇ ਹੋ ਤਾਂ ਤੁਸੀਂ ਇੱਥੇ ਆਰਾਮ ਨਾਲ ਬੈਠੋ, ਮੈਂ ਆਪਣੇ ਸਾਥੀ ਨੂੰ ਕਹਿ ਕੇ ਜਾਂਦਾ ਆ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪਵੇ ਤਾਂ ਉਹਨੂੰ ਦੱਸ ਦਿਓ। ਤੇ ਹਾਂ, ਤੁਸੀਂ ਇਹ ਸ਼ਾਲ ਉੱਪਰ ਲੈ ਲਿਓ ਕਿਉਂਕਿ ਰਾਤ ਨੂੰ ਠੰਡ ਬਹੁਤ ਪੈਂਦੀ ਆ, ਐਵੇਂ ਬਿਮਾਰ ਹੋ ਜਾਓਗੇ। ਬਲਵਿੰਦਰ ਕੌਰ ਨੇ ਸ਼ਾਲ ਲੈ ਲਈ ਤੇ ਉੱਥੇ ਸ਼ਾਲ ਵਲੇਟ ਕੇ ਬਹਿ ਗਈ। ਉਹ ਰਕੇਸ਼ ਨੂੰ ਲੱਖਾਂ ਦੁਆਵਾਂ ਦੇ ਰਹੀ ਸੀ। ਹੁਣ ਰਕੇਸ਼ ਨੂੰ ਵੀ ਕਾਫੀ ਸਮਾਂ ਹੋ ਗਿਆ ਸੀ ਤੇ ਫਿਰ ਉਹ ਆਪਣੇ ਘਰ ਚਲਾ ਗਿਆ। ਆਪਣੇ ਘਰ ਜਾ ਕੇ ਉਹਨੇ ਆਪਣੀ ਘਰਵਾਲੀ ਨੂੰ ਅੱਜ ਦੀ ਸਾਰੀ ਘਟਨਾ ਦੱਸੀ। ਉਧਰ ਬਲਵਿੰਦਰ ਕੌਰ ਭੁੱਖੀ ਪਿਆਸੀ ਬੈਠੀ ਸੀ ਤੇ ਆਪਣੇ ਮੁੰਡੇ ਦਾ ਇੰਤਜ਼ਾਰ ਕਰਦੀ ਸੀ। ਠੰਡ ਨਾਲ ਕੰਬਦੇ ਹੋਏ ਉਹਨੇ ਇਵੇਂ ਹੀ ਸਾਰੀ ਰਾਤ ਲੰਘਾ ਦਿੱਤੀ। ਹੁਣ ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਉਹ ਉੱਥੇ ਆਪਣੇ ਪੁੱਤ ਦੇ ਇਲਾਵਾ ਕਿਸੇ ਹੋਰ ਨੂੰ ਜਾਣਦੀ ਵੀ ਨਹੀਂ ਸੀ। ਇੱਕ ਰਕੇਸ਼ ਹੀ ਸੀ ਜਿਹਨੇ ਅੱਗੇ ਵੱਧ ਕੇ ਮਦਦ ਕਰਨੀ ਚਾਹੀ, ਪਰ ਹੁਣ ਤਾਂ ਉਹ ਵੀ ਨਹੀਂ ਸੀ। ਉਹ ਵਿਚਾਰੀ ਸਾਰੀ ਰਾਤ ਠੰਡ ਨਾਲ ਠਰੂ ਠਰੂ ਕਰਦੀ ਇਵੇਂ ਹੀ ਬੈਠੀ ਰਹੀ। ਅਗਲੇ ਦਿਨ ਸਵੇਰੇ ਜਦੋਂ ਰਕੇਸ਼ ਵਾਪਸ ਆਪਣੇ ਕੰਮ ਤੇ ਆਇਆ ਤਾਂ ਉਹਨੇ ਵੇਖਿਆ ਕਿ ਉਹ ਮਾਤਾ ਹਜੇ ਵੀ ਉੱਥੇ ਹੀ ਬੈਠੀ ਹੋਈ ਸੀ। ਰਕੇਸ਼ ਨੇ ਆਉਂਦਿਆਂ ਹੀ ਸਭ ਤੋਂ ਪਹਿਲਾਂ ਉਹਨਾਂ ਨਾਲ ਹੀ ਗੱਲ ਕੀਤੀ ਤੇ ਪੁੱਛਿਆ, ਮਾਂ ਜੀ, ਅਜੇ ਤੱਕ ਤੁਹਾਡਾ ਮੁੰਡਾ ਆਇਆ ਨਹੀਂ? ਨਹੀਂ ਪੁੱਤ, ਪਤਾ ਨਹੀਂ ਮੇਰਾ ਮੁੰਡਾ ਕਿੱਥੇ ਚਲਾ ਗਿਆ। ਰੋਂਦੀ ਰੋਂਦੀ ਬਲਵਿੰਦਰ ਕੌਰ ਜਦੋਂ ਬੋਲੀ ਤਾਂ ਰਕੇਸ਼ ਨੇ ਉਹਨਾਂ ਨੂੰ ਪਾਣੀ ਪਿਲਾ ਕੇ ਸ਼ਾਂਤ ਕੀਤਾ ਤੇ ਕਿਹਾ, ਮਾਤਾ ਜੀ, ਮੈਂ ਤੁਹਾਨੂੰ ਕਹਿਣੋਂ ਝਿਜਕ ਰਿਹਾ ਸਾਂ, ਪਰ ਮੈਨੂੰ ਕੱਲ੍ਹ ਦਾ ਹੀ ਸ਼ੱਕ ਸੀ। ਤੁਸੀਂ ਮੰਨੋ ਜਾਂ ਨਾ ਮੰਨੋ, ਤੁਹਾਡਾ ਮੁੰਡਾ ਤੁਹਾਨੂੰ ਇੱਥੇ ਛੱਡ ਕੇ ਹੁਣ ਹਮੇਸ਼ਾ ਹਮੇਸ਼ਾ ਲਈ ਚਲਾ ਗਿਆ ਆ ਤੇ ਹੁਣ ਉਹ ਤੁਹਾਨੂੰ ਲੈਣ ਲਈ ਕਦੀ ਵਾਪਸ ਨਹੀਂ ਆਊਗਾ। ਇਹ ਸੁਣਦੇ ਹੀ ਬਲਵਿੰਦਰ ਕੌਰ ਜ਼ੋਰ ਨਾਲ ਰੋਣ ਲੱਗੀ। ਉਹਨਾਂ ਦੀ ਹਾਲਤ ਵੇਖ ਕੇ ਰਕੇਸ਼ ਨੂੰ ਉਹਨਾਂ ਉੱਤੇ ਬਹੁਤ ਤਰਸ ਆ ਰਿਹਾ ਸੀ। ਉਹਨੇ ਕੁਝ ਨਾ ਕਿਹਾ, ਪਰ ਸੋਚਣ ਲੱਗਾ ਕਿ ਹੁਣ ਸ਼ਾਇਦ ਇਹ ਮਾਤਾ ਆਪਣੇ ਕਿਸੇ ਜਾਣ ਪਹਿਚਾਣ ਵਾਲੇ ਦੇ ਕੋਲ ਜਾਂ ਫਿਰ ਆਪਣੇ ਘਰ ਵਾਪਸ ਮੁੜ ਜਾਊਗੀ। ਰਕੇਸ਼ ਆਪਣੇ ਕੰਮ ਤੇ ਚਲਾ ਗਿਆ ਤੇ ਬਲਵਿੰਦਰ ਕੌਰ ਉੱਥੇ ਹੀ ਬੈਂਚ ਤੇ ਬੈਠੀ ਬੈਠੀ ਰੋਂਦੀ ਰਹੀ ਤੇ ਅਚਾਨਕ ਬੈਂਚ ਤੋਂ ਡਿੱਗ ਪਈ। ਉੱਥੇ ਬਹੁਤ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਲੋਕਾਂ ਦੀ ਭੀੜ ਨੂੰ ਵੇਖ ਕੇ ਰਕੇਸ਼ ਵੀ ਉੱਥੇ ਭੱਜ ਕੇ ਆਇਆ। ਏਅਰਪੋਰਟ ਦੇ ਹੋਰ ਕਰਮਚਾਰੀ ਵੀ ਉੱਥੇ ਪਹੁੰਚ ਗਏ। ਰਕੇਸ਼ ਨੇ ਆ ਕੇ ਵੇਖਿਆ ਕਿ ਬਲਵਿੰਦਰ ਕੌਰ ਥੱਲੇ ਜ਼ਮੀਨ ਤੇ ਡਿੱਗੀ ਪਈ ਸੀ। ਉਹ ਥੋੜ੍ਹਾ ਘਬਰਾ ਗਿਆ। ਉਹਨੇ ਉਹਨਾਂ ਨੂੰ ਤੁਰੰਤ ਚੁੱਕਿਆ ਤੇ ਫਿਰ ਬੈਂਚ ਤੇ ਲਟਾ ਦਿੱਤਾ। ਇੰਨੇ ਨੂੰ ਏਅਰਪੋਰਟ ਦੇ ਹੋਰ ਕਰਮਚਾਰੀ ਉੱਥੇ ਇੱਕ ਡਾਕਟਰ ਨੂੰ ਲੈ ਆਏ, ਜਿਹਨੇ ਆ ਕੇ ਦੱਸਿਆ ਕਿ ਉਹ ਔਰਤ ਕਮਜ਼ੋਰੀ ਕਰਕੇ ਬੇਹੋਸ਼ ਹੋ ਗਈ ਆ। ਪਾਣੀ ਦੇ ਛਿੱਟੇ ਮਾਰ ਕੇ ਉਹਨਾਂ ਨੂੰ ਹੋਸ਼ ਵਿੱਚ ਲਿਆਉਣ ਤੋਂ ਬਾਅਦ ਸਾਰੇ ਆਪਣੇ ਆਪਣੇ ਕੰਮ ਤੇ ਲੱਗ ਗਏ। ਡਾਕਟਰ ਨੇ ਪੁੱਛਿਆ, ਬਹੁਤ ਕਮਜ਼ੋਰੀ ਹੋਈ ਸੀ, ਕੀ ਤੁਸੀਂ ਕੱਲ੍ਹ ਤੋਂ ਕੁਝ ਨਹੀਂ ਖਾਧਾ? ਤਾਂ ਬਲਵਿੰਦਰ ਕੌਰ ਨੇ ਨਾਂਹ 'ਚ ਸਿਰ ਹਿਲਾਉਂਦੇ ਹੋਏ ਕਿਹਾ, ਪੁੱਤ, ਮੈਂ ਤਾਂ ਇੱਥੇ ਆਪਣੇ ਮੁੰਡੇ ਦੇ ਭਰੋਸੇ ਹੀ ਬੈਠੀ ਸਾਂ। ਮੈਨੂੰ ਕੀ ਪਤਾ ਸੀ ਕਿ ਉਹ ਮੇਰੇ ਨਾਲ ਇਵੇਂ ਕਰੂਗਾ।
ਮੇਰੇ ਕੋਲ ਇੱਕ ਪੈਸਾ ਵੀ ਨਹੀਂ ਜਿਹੜਾ ਮੈਂ ਕੁਝ ਖਰੀਦ ਸਕਦੀ। ਰਕੇਸ਼ ਨੂੰ ਉਹਨਾਂ ਦੀ ਇਹ ਹਾਲਤ ਵੇਖ ਕੇ ਹੋਰ ਵੀ ਜ਼ਿਆਦਾ ਤਰਸ ਆ ਰਿਹਾ ਸੀ। ਉਹ ਕਹਿਣ ਲੱਗਾ, ਮਾਂ ਜੀ, ਤੁਸੀਂ ਮੇਰੇ ਨਾਲ ਚੱਲੋ, ਪਹਿਲਾਂ ਕੁਝ ਖਾ ਲਓ, ਫਿਰ ਕੋਈ ਗੱਲ ਕਰਿਓ। ਰਕੇਸ਼ ਬਲਵਿੰਦਰ ਕੌਰ ਨੂੰ ਲੈ ਕੇ ਉੱਥੇ ਹੀ ਕੋਲ ਇੱਕ ਕੰਟੀਨ 'ਤੇ ਚਲਾ ਗਿਆ ਤੇ ਉਹਨੇ ਬਲਵਿੰਦਰ ਕੌਰ ਲਈ ਕੁਝ ਖਾਣ ਨੂੰ ਮੰਗਵਾਇਆ। ਹੁਣ ਉਹਨੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਇਹ ਜਾਣਨ ਦੀ ਕੋਸ਼ਿਸ਼ ਕੀਤੀ। ਤਾਂ ਰਕੇਸ਼ ਬੋਲਿਆ, ਮਾਂ ਜੀ, ਹੁਣ ਜਦ ਤੁਹਾਨੂੰ ਪਤਾ ਲੱਗ ਹੀ ਗਿਆ ਆ ਕਿ ਤੁਹਾਡਾ ਮੁੰਡਾ ਹੁਣ ਤੁਹਾਨੂੰ ਲੈਣ ਵਾਪਸ ਨਹੀਂ ਆਊਗਾ, ਤਾਂ ਤੁਸੀਂ ਆਪਣੇ ਘਰ ਵਾਪਸ ਕਿਉਂ ਨਹੀਂ ਚਲੇ ਜਾਂਦੇ? ਤੁਸੀਂ ਹੁਣ ਆਪਣੇ ਘਰ ਵਾਪਸ ਮੁੜ ਜਾਓ, ਇੱਥੇ ਤਾਂ ਤੁਹਾਡੀ ਜ਼ਿੰਦਗੀ ਹੋਰ ਮੁਸ਼ਕਲ ਹੋ ਜਾਊਗੀ। ਤਾਂ ਬਲਵਿੰਦਰ ਕੌਰ ਬੋਲੀ, ਪੁੱਤ, ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਮੇਰੇ ਮੁੰਡੇ ਨੇ ਮੈਨੂੰ ਕਿਸੇ ਜੋਗਾ ਨਹੀਂ ਛੱਡਿਆ। ਮਤਲਬ? ਹੈਰਾਨ ਹੁੰਦੇ ਹੋਏ ਰਕੇਸ਼ ਨੇ ਕਿਹਾ। ਤਾਂ ਬਲਵਿੰਦਰ ਕੌਰ ਨੇ ਦੱਸਿਆ ਕਿ ਵਿਦੇਸ਼ ਜਾਣ ਤੋਂ ਪਹਿਲਾਂ ਉਹਨਾਂ ਦਾ ਮੁੰਡਾ ਜਦੋਂ ਉਹਨਾਂ ਨੂੰ ਲੈਣ ਪਿੰਡ ਆਇਆ ਸੀ ਨਾ, ਤਾਂ ਉਹਨੇ ਆਖਿਆ ਸੀ, ਮਾਂ, ਹੁਣ ਮੈਂ ਤੁਹਾਨੂੰ ਹਮੇਸ਼ਾ ਲਈ ਆਪਣੇ ਨਾਲ ਹੀ ਰੱਖੂੰਗਾ, ਚਲੋ ਮੇਰੇ ਨਾਲ, ਤੇ ਹੁਣ ਆਪਾਂ ਕਦੇ ਵਾਪਸ ਮੁੜ ਕੇ ਪਿੰਡ ਨਹੀਂ ਆਉਣਾ, ਤਾਂ ਕਿਉਂ ਨਾ ਆਪਾਂ ਇਹ ਘਰ ਵੇਚ ਦਈਏ। ਬਲਵਿੰਦਰ ਕੌਰ ਅੱਗੇ ਬੋਲੀ, ਉਹਨੇ ਮੇਰਾ ਘਰ ਵੀ ਵੇਚ ਦਿੱਤਾ, ਹੁਣ ਮੇਰੇ ਕੋਲ ਸੜਕ 'ਤੇ ਰਹਿਣ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ। ਇਹ ਕਹਿੰਦੇ ਕਹਿੰਦੇ ਉਹ ਫੇਰ ਰੋਣ ਲੱਗੀ। ਉਹਦੀ ਹਾਲਤ ਵੇਖ ਕੇ ਰਕੇਸ਼ ਨੂੰ ਬਹੁਤ ਦੁੱਖ ਹੋ ਰਿਹਾ ਸੀ, ਪਰ ਉਹ ਕਰਦਾ ਵੀ ਤਾਂ ਕੀ ਵਿਚਾਰਾ, ਉਹ ਤਾਂ ਖੁਦ ਇੱਕ ਛੋਟੀ ਜਿਹੀ ਨੌਕਰੀ ਕਰਕੇ ਆਪਣੇ ਪਰਿਵਾਰ ਨੂੰ ਪਾਲਦਾ ਸੀ। ਇਸ ਲਈ ਉਹਨੇ ਕੁਝ ਨਾ ਕਿਹਾ। ਉਹਨੇ ਉਹਨਾਂ ਨੂੰ ਸ਼ਾਂਤ ਕਰਵਾਇਆ ਤੇ ਖਾਣੇ ਦਾ ਬਿੱਲ ਦੇ ਕੇ ਉੱਥੋਂ ਚਲਾ ਗਿਆ। ਸ਼ਾਮ ਨੂੰ ਜਦੋਂ ਆਪਣੇ ਕੰਮ ਤੋਂ ਫਿਰ ਘਰ ਵਾਪਸ ਜਾਣ ਲੱਗਾ ਤਾਂ ਉਹਨੇ ਵੇਖਿਆ ਕਿ ਏਅਰਪੋਰਟ ਦੇ ਬਾਹਰ ਫੁੱਟਪਾਥ 'ਤੇ ਇੱਕ ਬਜ਼ੁਰਗ ਔਰਤ ਬੈਠੀ ਸੀ ਤੇ ਉਹਦੇ ਕੋਲ ਕੁੱਤੇ ਭੌਂਕ ਰਹੇ ਸੀ। ਉਹ ਬੁੱਢੀ ਔਰਤ ਕੁੱਤਿਆਂ ਕੋਲੋਂ ਬਚਣ ਲਈ ਉੱਥੇ ਪਏ ਪੱਥਰਾਂ ਨੂੰ ਚੁੱਕ ਕੇ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਇਸੇ ਕਰਕੇ ਉਹ ਕੁੱਤੇ ਹੋਰ ਜ਼ਿਆਦਾ ਭੌਂਕਦੇ ਸੀ, ਜਿਨ੍ਹਾਂ ਦੀ ਆਵਾਜ਼ ਨਾਲ ਆਸ-ਪਾਸ ਦੇ ਹੋਰ ਵੀ ਕੁੱਤੇ ਦੌੜ ਕੇ ਆ ਰਹੇ ਸੀ। ਉਹ ਬੁੱਢੀ ਔਰਤ ਵਿਚਾਰੀ ਡਰਦੇ ਡਰਦੇ ਉਹਨਾਂ ਨੂੰ ਭਜਾਉਣ ਦੀ ਕੋਸ਼ਿਸ਼ ਕਰਦੀ ਸੀ ਤੇ ਹੌਲੀ-ਹੌਲੀ ਆਪ ਪਿੱਛੇ ਹਟ ਰਹੀ ਸੀ। ਉੱਥੇ ਹੀ ਲੱਗੀ ਇੱਕ ਸਟਰੀਟ ਲਾਈਟ ਦੀ ਰੌਸ਼ਨੀ ਵਿੱਚ ਰਕੇਸ਼ ਨੇ ਵੇਖਿਆ ਤਾਂ ਪਤਾ ਲੱਗਾ ਕਿ ਇਹ ਬਜ਼ੁਰਗ ਔਰਤ ਕੋਈ ਹੋਰ ਨਹੀਂ ਬਲਕਿ ਬਲਵਿੰਦਰ ਕੌਰ ਜੀ ਹੀ ਹਨ।
ਹੁਣ ਇਹ ਸਭ ਕੁਝ ਵੇਖ ਕੇ ਰਕੇਸ਼ ਕੋਲੋਂ ਰੁਕਿਆ ਨਾ ਗਿਆ। ਉਹ ਉੱਥੇ ਗਿਆ ਤੇ ਇੱਕ ਡੰਡੇ ਨਾਲ ਕੁੱਤਿਆਂ ਨੂੰ ਭਜਾਇਆ ਤੇ ਬਲਵਿੰਦਰ ਕੌਰ ਨੂੰ ਇੱਕ ਪਾਸੇ ਬਿਠਾਇਆ। ਉਹ ਥੋੜ੍ਹਾ ਸਾਈਡ ਤੇ ਜਾ ਕੇ ਆਪਣੀ ਪਤਨੀ ਨੂੰ ਫੋਨ ਕਰਦਾ ਆ ਤੇ ਸਾਰੀ ਗੱਲ ਦੱਸਦਾ ਹੋਇਆ ਕਹਿੰਦਾ ਏ, ਪ੍ਰੀਤ, ਮੈਂ ਆਪਣੀ ਮਾਂ ਨੂੰ ਤਾਂ ਪੈਸਿਆਂ ਦੀ ਕਮੀ ਕਰਕੇ ਬਚਾ ਨਹੀਂ ਸਕਿਆ, ਪਰ ਜੇ ਮੈਂ ਕਦੀ ਇੱਥੇ ਆਉਂਦੇ ਜਾਂਦੇ ਵੇਖਿਆ ਕਿ ਇਸ ਮਾਤਾ ਦੇ ਨਾਲ ਕੁਝ ਬੁਰਾ ਹੋ ਗਿਆ ਆ, ਤਾਂ ਸ਼ਾਇਦ ਮੈਂ ਖੁਦ ਨੂੰ ਕਦੀ ਮਾਫ਼ ਨਾ ਕਰ ਸਕਾਂ। ਤੇ ਫਿਰ ਹੁਣ ਕੁਝ ਹੋਵੇ ਜਾਂ ਨਾ ਹੋਵੇ, ਘੱਟੋ ਘੱਟ ਦੋ ਵਕਤ ਦੀ ਰੋਟੀ ਤਾਂ ਅਸੀਂ ਇਹਨੂੰ ਦੇ ਹੀ ਸਕਦੇ ਹਾਂ। ਤੇ ਹੋਰ ਬਜ਼ੁਰਗ ਬੰਦੇ ਨੂੰ ਕੀ ਚਾਹੀਦਾ ਆ? ਜੇ ਤੂੰ ਕਹੇ ਤਾਂ ਮੈਂ ਇਹਨਾਂ ਨੂੰ ਆਪਣੇ ਨਾਲ ਘਰ ਲੈ ਆਵਾਂ। ਪ੍ਰੀਤ ਕਾਫੀ ਸਮਝਦਾਰ ਸੀ ਤੇ ਉਹ ਕਹਿਣ ਲੱਗੀ, ਕੋਈ ਗੱਲ ਨਹੀਂ ਜੀ, ਜੇ ਤੁਹਾਨੂੰ ਸਹੀ ਲੱਗਦਾ ਆ ਤਾਂ ਲੈ ਆਓ। ਸਾਡੇ ਕੋਲੋਂ ਜਿੰਨੀ ਹੋ ਸਕੂ ਆਪਾਂ ਉਹਨਾਂ ਦੀ ਮਦਦ ਕਰਾਂਗੇ ਤੇ ਫਿਰ ਜਿਵੇਂ ਅਸੀਂ ਖਾ ਪੀ ਰਹੇ ਹਾਂ, ਸੋਚ ਲਵਾਂਗੇ ਘਰ ਇੱਕ ਹੋਰ ਜੀਅ ਵੱਧ ਗਿਆ ਆ। ਇਹ ਸੁਣ ਕੇ ਰਕੇਸ਼ ਬਹੁਤ ਖੁਸ਼ ਹੋਇਆ ਤੇ ਬਲਵਿੰਦਰ ਕੌਰ ਨੂੰ ਲੈ ਕੇ ਆਪਣੇ ਘਰ ਚਲਾ ਗਿਆ। ਉਹਦਾ ਘਰ ਬਹੁਤ ਛੋਟਾ ਸੀ, ਜਿੱਥੇ ਉਹ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਰਹਿੰਦਾ ਸੀ। ਬਲਵਿੰਦਰ ਕੌਰ ਨੇ ਜਦੋਂ ਇਹ ਵੇਖਿਆ ਤਾਂ ਉਹਨਾਂ ਨੇ ਕਿਹਾ, ਪੁੱਤ, ਤੁਸੀਂ ਮੇਰੇ ਕਰਕੇ ਪਰੇਸ਼ਾਨ ਹੋਵੋਗੇ, ਕੋਈ ਗੱਲ ਨਹੀਂ, ਪਰਮਾਤਮਾ ਨੇ ਮੇਰੇ ਨਸੀਬ ਵਿੱਚ ਜੋ ਲਿਖਿਆ ਆ ਉਹੀ ਹੋਣਾ ਆ, ਇਸ ਲਈ ਤੁਸੀਂ ਪਰੇਸ਼ਾਨ ਨਾ ਹੋਵੋ, ਮੈਂ ਕਿਤੇ ਹੋਰ ਰਹਿ ਲਵਾਂਗੀ। ਤਾਂ ਰਕੇਸ਼ ਨੇ ਕਿਹਾ, ਮਾਂ ਜੀ, ਸਾਨੂੰ ਤੁਹਾਡੇ ਆਉਣ ਨਾਲ ਕੋਈ ਪਰੇਸ਼ਾਨੀ ਨਹੀਂ ਹੋਣੀ, ਉਲਟਾ ਖੁਸ਼ੀ ਹੋਣੀ ਆ, ਹੈ ਨਾ ਪ੍ਰੀਤ? ਪ੍ਰੀਤ ਨੇ ਵੀ ਖੁਸ਼ ਹੁੰਦੇ ਹੋਏ ਕਿਹਾ, ਹਾਂ ਹਾਂ ਮਾਂ ਜੀ, ਇਹ ਬਿਲਕੁਲ ਸਹੀ ਕਹਿੰਦੇ ਆ, ਸਾਨੂੰ ਤੁਹਾਡੇ ਆਉਣ ਨਾਲ ਕੋਈ ਪਰੇਸ਼ਾਨੀ ਨਹੀਂ। ਤੇ ਫਿਰ ਹੁਣੇ ਤਾਂ ਤੁਸੀਂ ਤਾਂ ਕਿਹਾ ਆ ਕਿ ਜੋ ਤੁਹਾਡੇ ਨਸੀਬ ਵਿੱਚ ਉਹ ਹੋਣਾ ਆ, ਤਾਂ ਬਸ ਤੁਸੀਂ ਮੰਨ ਲਵੋ ਕਿ ਹੁਣ ਤੋਂ ਤੁਹਾਡੇ ਨਸੀਬ ਵਿੱਚ ਇਸ ਘਰ 'ਚ ਰਹਿਣਾ ਹੀ ਲਿਖਿਆ ਆ। ਅੰਦਰ ਆਓ ਮਾਂ ਜੀ ਤੇ ਇਹਨੂੰ ਆਪਣਾ ਹੀ ਘਰ ਸਮਝੋ। ਪ੍ਰੀਤ ਬਲਵਿੰਦਰ ਕੌਰ ਦਾ ਹੱਥ ਫੜ ਕੇ ਉਹਨਾਂ ਨੂੰ ਅੰਦਰ ਲੈ ਆਈ। ਉਹਨਾਂ ਨੂੰ ਬੈਠਣ ਲਈ ਮੰਜਾ ਦਿੱਤਾ ਤੇ ਪਾਣੀ ਲਿਆ ਕੇ ਦਿੱਤਾ। ਫਿਰ ਪਰਿਵਾਰ ਦੇ ਸਾਰੇ ਜੀਆਂ ਨੇ ਬੈਠ ਕੇ ਇਕੱਠੇ ਖਾਣਾ ਖਾਧਾ। ਬਲਵਿੰਦਰ ਕੌਰ ਹਜੇ ਤੱਕ ਥੋੜ੍ਹੀ ਜਿਹੀ ਅਸਹਿਜ ਮਹਿਸੂਸ ਕਰਦੀ ਸੀ, ਪਰ ਉਹ ਵੀ ਸਾਰਿਆਂ ਦੇ ਨਾਲ ਬਹਿ ਕੇ ਖਾਣਾ ਖਾਣ ਲੱਗੀ। ਪ੍ਰੀਤ ਨੇ ਕਿਹਾ, ਮਾਂ ਜੀ, ਸਾਡੇ ਘਰ ਥੋੜ੍ਹੀ ਘੱਟ ਜਗ੍ਹਾ ਆ, ਪਰ ਸਾਡੇ ਦਿਲ ਵਿੱਚ ਤੁਹਾਡੇ ਲਈ ਬਹੁਤ ਜਗ੍ਹਾ ਆ।
ਤੁਸੀਂ ਬਿਲਕੁਲ ਬੇਫਿਕਰ ਰਹੋ। ਤੁਸੀਂ ਸਾਨੂੰ ਆਪਣੇ ਬੱਚਿਆਂ ਵਾਂਗ ਹੀ ਸਮਝੋ। ਜਿਵੇਂ ਘਰ ਦੇ ਸਾਰੇ ਮੈਂਬਰ ਰਹਿੰਦੇ ਆ, ਉਵੇਂ ਹੀ ਅੱਜ ਤੋਂ ਤੁਸੀਂ ਵੀ ਇਸ ਘਰ ਦੇ ਮੈਂਬਰ ਹੋ। ਬਲਵਿੰਦਰ ਕੌਰ ਪ੍ਰੀਤ ਦੀ ਗੱਲ ਸੁਣ ਕੇ ਅੱਖਾਂ ਭਰ ਕੇ ਉਹਦੇ ਸਿਰ ਤੇ ਹੱਥ ਰੱਖਦੇ ਹੋਏ ਬੋਲੀ, ਸਦਾ ਖੁਸ਼ ਰਹਿ ਮੇਰੀ ਬੱਚੀ। ਉਮਰ ਦੇ ਜਿਸ ਪੜਾਅ ਵਿੱਚ ਮੈਨੂੰ ਮੇਰੇ ਪੁੱਤ ਨੇ ਠੁਕਰਾ ਦਿੱਤਾ, ਤੁਸੀਂ ਦੋਵਾਂ ਨੇ ਮੇਰਾ ਇਸ ਮੁਸ਼ਕਲ ਘੜੀ ਵਿੱਚ ਸਾਥ ਦਿੱਤਾ। ਅੱਜ ਤੋਂ ਬਾਅਦ ਤੁਸੀਂ ਹੀ ਮੇਰੇ ਬੇਟਾ ਬਹੂ ਹੋ। ਉਹਨਾਂ ਦੇ ਅੱਥਰੂ ਪੂੰਝਦੇ ਹੋਏ ਪ੍ਰੀਤ ਬੋਲੀ, ਬਸ ਹੁਣ ਖਾਣਾ ਖਾ ਲਓ ਮਾਂ ਜੀ। ਫਿਰ ਸਾਰਿਆਂ ਨੇ ਖਾਣਾ ਖਾਧਾ ਤੇ ਸਾਰੇ ਸੌਂ ਗਏ। ਅਗਲੇ ਦਿਨ ਸਵੇਰੇ ਰਕੇਸ਼ ਨਹਾ ਧੋ ਕੇ ਆਪਣੇ ਕੰਮ ਤੇ ਚਲਾ ਗਿਆ ਤੇ ਬੱਚੇ ਸਕੂਲ ਚਲੇ ਗਏ। ਹੁਣ ਘਰ ਸਿਰਫ ਬਲਵਿੰਦਰ ਕੌਰ ਤੇ ਪ੍ਰੀਤ ਹੀ ਸੀ। ਉਹ ਦੋਵੇਂ ਪੂਰਾ ਦਿਨ ਗੱਲਾਂ ਕਰਦੀਆਂ ਰਹੀਆਂ। ਪ੍ਰੀਤ ਨੇ ਆਪਣੇ ਘਰ ਪਰਿਵਾਰ ਤੇ ਹਾਲਾਤਾਂ ਬਾਰੇ ਸਭ ਕੁਝ ਦੱਸਿਆ ਤੇ ਉਵੇਂ ਹੀ ਬਲਵਿੰਦਰ ਕੌਰ ਨੇ ਆਪਣੇ ਬਹੂ ਬੇਟੇ ਦੀ ਕਰਤੂਤ ਪ੍ਰੀਤ ਨੂੰ ਦੱਸੀ, ਜਿਹਨੂੰ ਸੁਣ ਕੇ ਪ੍ਰੀਤ ਆਪਣੇ ਮੂੰਹ ਤੇ ਹੱਥ ਰੱਖ ਕੇ ਬਹਿ ਗਈ। ਮਾਂ ਜੀ, ਤੁਹਾਡਾ ਬੇਟਾ ਬਹੂ ਕਿੰਨੇ ਘਟੀਆ ਇਨਸਾਨ ਆ। ਭਲਾ ਆਪਣੀ ਮਾਂ ਨਾਲ ਇਵੇਂ ਕੌਣ ਕਰਦਾ ਆ? ਉਹ ਦੋਵੇਂ ਹੁਣ ਤੁਹਾਡਾ ਦੁੱਖ ਨਹੀਂ ਸਮਝ ਸਕਣਗੇ। ਉਹਨਾਂ ਨੂੰ ਇਹ ਸਾਰਾ ਕੁਝ ਉਦੋਂ ਪਤਾ ਲੱਗੂ ਜਦੋਂ ਉਹਨਾਂ ਨਾਲ ਵੀ ਇਵੇਂ ਹੀ ਹੋਵੇਗਾ। ਬਲਵਿੰਦਰ ਕੌਰ ਪ੍ਰੀਤ ਨੂੰ ਕਹਿੰਦੀ ਆ, ਪੁੱਤ, ਤੇਰੇ ਘਰ ਚਾਹੇ ਕਿੰਨੀ ਵੀ ਘੱਟ ਜਗ੍ਹਾ ਹੋਵੇ, ਪਰ ਤੁਹਾਡਾ ਦਿਲ ਤੇ ਤੁਹਾਡੀ ਨੀਅਤ ਸਾਫ਼ ਤੇ ਨੇਕ ਆ। ਤੁਸੀਂ ਪਰੇਸ਼ਾਨ ਨਾ ਹੋਵੋ, ਅੱਜ ਨਹੀਂ ਤਾਂ ਕੱਲ੍ਹ ਪਰਮਾਤਮਾ ਤੁਹਾਨੂੰ ਇਹਦਾ ਫਲ ਜ਼ਰੂਰ ਦੇਵੇਗਾ। ਹੁਣ ਸ਼ਾਮ ਨੂੰ ਰਕੇਸ਼ ਆਇਆ ਤੇ ਸਾਰਿਆਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ। ਹੌਲੀ ਹੌਲੀ ਬਲਵਿੰਦਰ ਕੌਰ ਵੀ ਪਰਿਵਾਰ ਵਿੱਚ ਘੁਲ ਮਿਲ ਗਈ ਸੀ। ਦਿਨ ਬੀਤਦੇ ਗਏ ਤੇ ਇਵੇਂ ਹੀ ਸਾਰਿਆਂ ਦਾ ਕੰਮ ਚੱਲ ਰਿਹਾ ਸੀ। ਬਲਵਿੰਦਰ ਕੌਰ ਹੁਣ ਇਸ ਪਰਿਵਾਰ ਦੇ ਮੈਂਬਰ ਦੀ ਤਰ੍ਹਾਂ ਹੀ ਹਰ ਕੰਮ ਵਿੱਚ ਹਿੱਸਾ ਲੈਂਦੀ ਸੀ। ਪ੍ਰੀਤ ਵੀ ਬਹੁਤ ਕੰਮਾਂ ਤੋਂ ਹੁਣ ਬੇਫਿਕਰ ਹੋ ਗਈ ਸੀ, ਜਿਵੇਂ ਬੱਚਿਆਂ ਨੂੰ ਵੇਖਣਾ, ਬਾਜ਼ਾਰੋਂ ਸਬਜ਼ੀ ਲਿਆਉਣੀ। ਉਹ ਹਮੇਸ਼ਾ ਕਹਿੰਦੀ ਸੀ ਕਿ ਸਾਡੇ ਘਰ ਕਿਸੇ ਬਜ਼ੁਰਗ ਦੀ ਕਮੀ ਬਹੁਤ ਖਲਦੀ ਆ, ਜਿਹੜੀ ਕਿ ਹੁਣ ਬਲਵਿੰਦਰ ਕੌਰ ਦੇ ਆਉਣ ਨਾਲ ਪੂਰੀ ਹੋ ਗਈ ਸੀ। ਜਿਸ ਤਰ੍ਹਾਂ ਕਿਸੇ ਰੁੱਖ ਦੀ ਜੜ੍ਹ ਹੀ ਉਸ ਰੁੱਖ ਦਾ ਵਜੂਦ ਹੁੰਦੀ ਆ, ਇਸੇ ਤਰ੍ਹਾਂ ਘਰ ਦੇ ਵੱਡੇ ਬਜ਼ੁਰਗ ਹੀ ਪਰਿਵਾਰ ਲਈ ਉਸ ਜੜ੍ਹ ਦੇ ਬਰਾਬਰ ਹੁੰਦੇ ਆ। ਰਕੇਸ਼ ਦੇ ਪਰਿਵਾਰ ਰੂਪੀ ਦਰਖਤ ਨੂੰ ਬਲਵਿੰਦਰ ਕੌਰ ਦੇ ਆਉਣ ਨਾਲ ਇੱਕ ਮਜ਼ਬੂਤ ਜੜ੍ਹ ਮਿਲ ਗਈ ਸੀ। ਪੂਰਾ ਪਰਿਵਾਰ ਸੁਖੀ ਸੁਖੀ ਰਹਿ ਰਿਹਾ ਸੀ।
ਬਲਵਿੰਦਰ ਕੌਰ ਨੇ ਇੱਕ ਵਾਰ ਰਕੇਸ਼ ਨੂੰ ਕੋਈ ਕੰਮ ਕਰਨ ਲਈ ਵੀ ਕਿਹਾ, ਪਰ ਰਕੇਸ਼ ਨੇ ਇਵੇਂ ਕਰਨ ਤੋਂ ਮਨ੍ਹਾ ਕਰ ਦਿੱਤਾ। ਉਹ ਕਹਿਣ ਲੱਗਾ, ਮਾਂ, ਜੇ ਮੇਰੀ ਜਗ੍ਹਾ ਤੁਹਾਡਾ ਆਪਣਾ ਮੁੰਡਾ ਹੁੰਦਾ ਕੀ ਫਿਰ ਵੀ ਤੁਸੀਂ ਉਹਨੂੰ ਇਹੋ ਕਹਿੰਦੇ? ਮੈਨੂੰ ਤੁਹਾਡੇ ਕੋਲੋਂ ਕੰਮ ਕਰਵਾਉਣਾ ਪਵੇ, ਹਜੇ ਇੰਨੇ ਵੀ ਬੁਰੇ ਦਿਨ ਨਹੀਂ ਆਏ ਮੇਰੇ। ਤੇ ਮਾਂ, ਜੇ ਲੋੜ ਪਈ ਤਾਂ ਮੈਂ ਤੇ ਪ੍ਰੀਤ ਦੋਵੇਂ ਹੈਗੇ ਆ ਨਾ ਕੰਮ ਕਰਨ ਲਈ। ਤੁਸੀਂ ਘਰ ਆਰਾਮ ਨਾਲ ਰਹੋ, ਆਪਣਾ ਤੇ ਬੱਚਿਆਂ ਦਾ ਧਿਆਨ ਰੱਖੋ। ਜਦੋਂ ਮੈਨੂੰ ਲੋੜ ਲੱਗੂਗੀ ਤਾਂ ਮੈਂ ਤੁਹਾਨੂੰ ਦੱਸ ਦਵਾਂਗਾ। ਇਹ ਸੁਣ ਕੇ ਬਲਵਿੰਦਰ ਕੌਰ ਕੁਝ ਬੋਲ ਨਾ ਪਾਈ ਤੇ ਚੁੱਪਚਾਪ ਧੌਣ ਹਿਲਾ ਦਿੱਤੀ। ਇਹ ਸਭ ਵੇਖ ਕੇ ਪ੍ਰੀਤ ਹੱਸਣ ਲੱਗੀ ਤੇ ਬੋਲੀ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਪਰ ਤੁਸੀਂ ਹੀ ਸੀ ਕਿ ਮੇਰੀ ਸੁਣਦੇ ਹੀ ਨਹੀਂ ਹੋ। ਹੁਣ ਠੀਕ ਆ, ਹੁਣ ਤਾਂ ਤੁਹਾਨੂੰ ਮੰਨਣਾ ਹੀ ਪਊਗਾ, ਤੁਹਾਡੇ ਮੁੰਡੇ ਨੇ ਜੋ ਕਹਿ ਦਿੱਤਾ। ਇਹ ਕਹਿ ਕੇ ਪ੍ਰੀਤ ਉੱਚੀ ਉੱਚੀ ਹੱਸਣ ਲੱਗੀ ਤੇ ਬਲਵਿੰਦਰ ਕੌਰ ਦੇ ਕੋਲ ਆ ਕੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਬੋਲੀ, ਮਾਂ ਜੀ, ਤੁਸੀਂ ਐਵੇਂ ਖਾਮਖਾਹ ਪਰੇਸ਼ਾਨ ਹੁੰਦੇ ਰਹਿੰਦੇ ਹੋ। ਤੁਸੀਂ ਬੇਫਿਕਰ ਰਹੋ, ਸਭ ਕੁਝ ਹੋ ਜਾਊਗਾ। ਨਾਸ਼ਤਾ ਕਰਕੇ ਰਕੇਸ਼ ਤੇ ਬੱਚੇ ਸਕੂਲ ਚਲੇ ਗਏ। ਉਦੋਂ ਹੀ ਬਲਵਿੰਦਰ ਕੌਰ ਨੇ ਕਿਹਾ, ਬਹੂ, ਮੈਂ ਸਬਜ਼ੀ ਲੈ ਆਉਂਦੀ ਹਾਂ, ਮੈਨੂੰ ਝੋਲਾ ਦੇ ਦੇ। ਬਲਵਿੰਦਰ ਕੌਰ ਝੋਲਾ ਲੈ ਕੇ ਸਬਜ਼ੀਆਂ ਲੈਣ ਬਾਜ਼ਾਰ ਚਲੀ ਗਈ। ਬਾਜ਼ਾਰੋਂ ਉਹ ਸਬਜ਼ੀਆਂ ਖਰੀਦ ਕੇ ਵਾਪਸ ਆ ਰਹੀ ਸੀ ਤਾਂ ਰਾਹ ਵਿੱਚ ਇੱਕ ਮੁੰਡਾ ਮਾਈਕ ਫੜਿਆ ਹੋਇਆ ਸੀ ਤੇ ਲਾਟਰੀ ਦੀ ਟਿਕਟ ਵੇਚ ਰਿਹਾ ਸੀ। ਉਹ ਹਰ ਇੱਕ ਟਿਕਟ 10 ਰੁਪਏ ਦੀ ਵੇਚਦਾ ਸੀ ਤੇ ਲਾਟਰੀ ਦੀ ਰਕਮ ਸੀ 10 ਕਰੋੜ ਰੁਪਏ। ਪਤਾ ਨਹੀਂ ਬਲਵਿੰਦਰ ਕੌਰ ਦੇ ਮਨ 'ਚ ਕੀ ਆਇਆ ਕਿ ਉਹਨਾਂ ਨੇ ਉਹ ਟਿਕਟ ਖਰੀਦ ਲਈ। ਘਰ ਜਾ ਕੇ ਉਹਨਾਂ ਨੇ ਸਬਜ਼ੀ ਪ੍ਰੀਤ ਨੂੰ ਦੇ ਦਿੱਤੀ। ਜਦੋਂ ਪ੍ਰੀਤ ਫ੍ਰੀ ਹੋ ਕੇ ਬੈਠੀ ਤਾਂ ਬਲਵਿੰਦਰ ਕੌਰ ਨੇ ਉਹਨੂੰ ਉਹ ਟਿਕਟ ਦਿੱਤੀ ਤੇ ਕਿਹਾ, ਪੁੱਤ, ਇਹਨੂੰ ਸੰਭਾਲ ਕੇ ਰੱਖ ਲਈਂ, ਕੀ ਪਤਾ ਸਾਡਾ ਨਸੀਬ ਵੀ ਖੁੱਲ੍ਹ ਜਾਵੇ। ਤਾਂ ਪ੍ਰੀਤ ਕਹਿਣ ਲੱਗੀ, ਮਾਂ ਜੀ, ਇਹ ਤੁਸੀਂ ਕੀ ਲੈ ਆਏ ਹੋ? ਇਹ ਸਾਰਾ ਕੁਝ ਝੂਠ ਹੀ ਹੁੰਦਾ ਆ। ਮੈਂ ਤਾਂ ਅੱਜ ਤੱਕ ਕਿਸੇ ਦੀ ਲਾਟਰੀ ਨਿਕਲੀ ਨਹੀਂ ਵੇਖੀ। ਖੈਰ ਕੋਈ ਗੱਲ ਨਹੀਂ, ਜੇ ਤੁਹਾਡਾ ਮਨ ਕਰਦਾ ਆ ਤਾਂ ਮੈਂ ਇਹਨੂੰ ਸਾਂਭ ਲੈਂਦੀ ਹਾਂ। ਬਲਵਿੰਦਰ ਕੌਰ ਜਦੋਂ ਵੀ ਸਬਜ਼ੀ ਲੈਣ ਜਾਂਦੀ, ਉਦੋਂ ਹੀ ਇੱਕ ਟਿਕਟ ਲੈ ਆਉਂਦੀ। ਜਦੋਂ ਮਹੀਨੇ ਦੇ ਅਖੀਰ 'ਚ ਉਹਨਾਂ ਟਿਕਟਾਂ ਦੇ ਵਿਜੇਤਾ ਦੀ ਘੋਸ਼ਣਾ ਹੋਣ ਵਾਲੀ ਸੀ ਤਾਂ ਉਸ ਮੁੰਡੇ ਨੇ ਦੱਸਿਆ ਸੀ ਕਿ ਮਾਂ ਜੀ, ਤੁਸੀਂ ਟੀਵੀ 'ਤੇ ਇਹ ਵਾਲਾ ਚੈਨਲ ਚਲਾ ਕੇ ਰੱਖਿਓ, ਇਹਦੇ 'ਤੇ ਲਾਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾਣਾ ਆ। ਬਲਵਿੰਦਰ ਕੌਰ ਨੇ ਸਾਰੀਆਂ ਟਿਕਟਾਂ ਪ੍ਰੀਤ ਨੂੰ ਸੰਭਾਲ ਕੇ ਰੱਖਣ ਲਈ ਦਿੱਤੀਆਂ ਸੀ। ਉਹ ਕਹਿਣ ਲੱਗੀ, ਪ੍ਰੀਤ, ਪੁੱਤ, ਕੱਲ੍ਹ ਬਹੁਤ ਜ਼ਰੂਰੀ ਦਿਨ ਆ ਪੁੱਤ, ਕੱਲ੍ਹ ਲਾਟਰੀ ਦਾ ਵਿਜੇਤਾ ਘੋਸ਼ਿਤ ਕੀਤਾ ਜਾਣਾ ਆ। ਇਹਦੇ ਬਾਰੇ ਜਾਂ ਤਾਂ ਪ੍ਰੀਤ ਜਾਣਦੀ ਸੀ ਤੇ ਜਾਂ ਫਿਰ ਬਲਵਿੰਦਰ ਕੌਰ। ਰਕੇਸ਼ ਨੂੰ ਕੁਝ ਨਹੀਂ ਸੀ ਦੱਸਿਆ। ਪ੍ਰੀਤ ਤੇ ਬਲਵਿੰਦਰ ਕੌਰ ਦੋਵੇਂ ਟੀਵੀ ਲਾ ਕੇ ਸਾਹਮਣੇ ਬਹਿ ਗਈਆਂ। ਲਾਟਰੀ ਤਿੰਨ ਵਿਜੇਤਾਵਾਂ ਲਈ ਘੋਸ਼ਿਤ ਹੋਣੀ ਸੀ। ਪਹਿਲੇ ਨੂੰ 10 ਕਰੋੜ, ਦੂਜੇ ਨੂੰ 5 ਕਰੋੜ ਤੇ ਤੀਜੇ ਨੂੰ 50 ਲੱਖ। ਤੀਜੇ ਵਿਜੇਤਾ ਤੋਂ ਦੱਸਣਾ ਸ਼ੁਰੂ ਕੀਤਾ ਗਿਆ, ਫਿਰ ਦੂਜੇ ਦਾ ਨੰਬਰ ਆਇਆ। ਬਲਵਿੰਦਰ ਕੌਰ ਦੀ ਇੱਕ ਵੀ ਟਿਕਟ ਦਾ ਨੰਬਰ ਉਹਨਾਂ ਦੋਵਾਂ ਵਿੱਚੋਂ ਕਿਸੇ ਤੇ ਵੀ ਨਹੀਂ ਸੀ। ਜਿਵੇਂ ਹੀ ਪਹਿਲੇ ਵਿਜੇਤਾ ਦਾ ਨੰਬਰ ਘੋਸ਼ਿਤ ਕੀਤਾ ਗਿਆ, ਉਹ ਵੀ ਮੇਲ ਨਹੀਂ ਸੀ ਖਾਂਦਾ। ਗੁੱਸੇ ਵਿੱਚ ਆ ਕੇ ਪ੍ਰੀਤ ਉਹਨਾਂ ਟਿਕਟਾਂ ਨੂੰ ਸੁੱਟਣ ਹੀ ਲੱਗੀ ਸੀ, ਉਦੋਂ ਹੀ ਟੀਵੀ ਤੇ ਘੋਸ਼ਣਾ ਕਰਨ ਵਾਲੇ ਨੇ ਕਿਹਾ, ਮਾਫੀ ਚਾਹਾਂਗੇ ਦਰਸ਼ਕੋ, ਪਰ ਇੱਥੇ ਛੋਟੀ ਜਿਹੀ ਗਲਤੀ ਹੋਈ ਆ। ਇਹ ਜਿਹੜਾ ਪਹਿਲਾ ਵਿਜੇਤਾ ਹੈ, ਉਹਦੀ ਲਾਟਰੀ ਟਿਕਟ ਦੀ ਸੰਖਿਆ ਕੁਝ ਹੋਰ ਹੈ, ਗਲਤੀ ਪੜ੍ਹਨ ਵਾਲੇ ਕੋਲੋਂ ਹੋਈ ਹੈ। ਹੁਣ ਉਸ ਐਂਕਰ ਨੇ ਨਵਾਂ ਨੰਬਰ ਘੋਸ਼ਿਤ ਕੀਤਾ। ਜਿਵੇਂ ਹੀ ਪ੍ਰੀਤ ਤੇ ਬਲਵਿੰਦਰ ਕੌਰ ਨੇ ਵੇਖਿਆ ਤਾਂ ਉਹਨਾਂ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਬਲਵਿੰਦਰ ਕੌਰ ਜੀ ਜਿਹੜੀ ਟਿਕਟ ਲੈ ਕੇ ਆਏ ਸੀ ਉਹ ਪਹਿਲੀ ਵਿਜੇਤਾ ਸੀ। ਦੋਵੇਂ ਖੁਸ਼ ਹੋ ਕੇ ਨੱਚਣ ਲੱਗ ਪਈਆਂ। ਉਦੋਂ ਹੀ ਰਕੇਸ਼ ਘਰ ਆ ਗਿਆ। ਉਹ ਆਪਣੇ ਕੋਈ ਜ਼ਰੂਰੀ ਕਾਗਜ਼ ਘਰ ਭੁੱਲ ਗਿਆ ਸੀ। ਉਹਨੇ ਆਪਣੀ ਮਾਂ ਤੇ ਆਪਣੀ ਪਤਨੀ ਨੂੰ ਇੰਨਾ ਖੁਸ਼ ਵੇਖਿਆ ਤਾਂ ਬੋਲਿਆ, ਵਾਹ ਕਿਆ ਬਾਤ ਹੈ, ਅੱਜ ਤਾਂ ਤੁਸੀਂ ਦੋਵੇਂ ਬਹੁਤ ਖੁਸ਼ ਹੋ, ਕੀ ਮਿਲ ਗਿਆ ਤੁਹਾਨੂੰ ਦੋਵਾਂ ਨੂੰ? ਪ੍ਰੀਤ ਉਹਦੇ ਗਲ ਲੱਗ ਗਈ ਤੇ ਬੋਲੀ, ਹੁਣ ਤੁਹਾਨੂੰ ਇਹ ਛੋਟੀ ਜਿਹੀ ਨੌਕਰੀ ਕਰਨ ਦੀ ਕੋਈ ਲੋੜ ਨਹੀਂ ਜੀ, ਹੁਣ ਤਾਂ ਸਾਰਾ ਕੁਝ ਵਧੀਆ ਹੋ ਜਾਣਾ ਆ। ਬਲਵਿੰਦਰ ਕੌਰ ਮੁਸਕਰਾਉਂਦੇ ਹੋਏ ਬੋਲੀ, ਪੁੱਤ ਜੇ ਤੂੰ ਸੁਣੇਗਾ ਨਾ ਤਾਂ ਤੂੰ ਵੀ ਖੁਸ਼ੀ ਦੇ ਮਾਰੇ ਛਾਲਾਂ ਮਾਰਨ ਲੱਗ ਪੈਣਾ ਆ। ਰਕੇਸ਼ ਨੇ ਪੁੱਛਿਆ ਕਿ ਆਖਿਰ ਇਹੋ ਜਿਹਾ ਕੀ ਹੋ ਗਿਆ? ਜਦੋਂ ਉਹਨੂੰ ਟਿਕਟ ਵਿਖਾਈ ਤਾਂ ਰਕੇਸ਼ ਨੂੰ ਵੀ ਖੁਦ ਉੱਤੇ ਵਿਸ਼ਵਾਸ ਨਹੀਂ ਸੀ ਹੋ ਰਿਹਾ। ਉਹ ਬੋਲਿਆ ਕਿ ਸੱਚਮੁੱਚ ਸਾਡੀ ਲਾਟਰੀ ਨਿਕਲ ਆਈ ਆ? ਬਲਵਿੰਦਰ ਕੌਰ ਬੋਲੀ, ਹਾਂ ਪੁੱਤ, ਹੁਣ ਸਾਡੇ ਬੁਰੇ ਦਿਨ ਮੁੱਕ ਗਏ ਆ। ਅੱਜ ਆਪਣੇ ਕੰਮ ਤੋਂ ਛੁੱਟੀ ਲੈ ਲੈ, ਆਪਾਂ ਉਸ ਪਤੇ ਤੇ ਜਾਣਾ ਆ ਜਿੱਥੇ ਇਨਾਮ ਦੀ ਰਕਮ ਸਾਨੂੰ ਦਿੱਤੀ ਜਾਣੀ ਆ। ਰਕੇਸ਼ ਛੁੱਟੀ ਲੈ ਕੇ ਉਹਨਾਂ ਨੂੰ ਉਸ ਪਤੇ ਤੇ ਲੈ ਗਿਆ, ਕਿਉਂਕਿ ਰਕਮ ਬਹੁਤ ਜ਼ਿਆਦਾ ਸੀ, ਇਸ ਲਈ ਨਿਊਜ਼ ਤੇ ਵੀ ਵਿਖਾਈ ਜਾ ਰਹੀ ਸੀ। ਬਲਵਿੰਦਰ ਕੌਰ ਦਾ ਮੁੰਡਾ ਬੰਬੇ ਰਹਿੰਦਾ ਸੀ, ਪਰ ਉਹ ਆਪਣੇ ਸ਼ਹਿਰ ਦੀਆਂ ਖਬਰਾਂ ਔਨਲਾਈਨ ਵੇਖਦਾ ਰਹਿੰਦਾ ਸੀ। ਜਿਵੇਂ ਹੀ ਉਹਨੇ ਚੈਨਲ ਖੋਲ੍ਹਿਆ ਤਾਂ ਆਪਣੀ ਮਾਂ ਨੂੰ ਵੇਖ ਕੇ ਉਹ ਹੈਰਾਨ ਰਹਿ ਗਿਆ। ਜਦੋਂ ਉਹਨੂੰ ਪਤਾ ਲੱਗਾ ਕਿ ਉਹਦੀ ਮਾਂ 10 ਕਰੋੜ ਰੁਪਏ ਦੀ ਮਾਲਕ ਬਣ ਗਈ ਆ, ਤਾਂ ਉਹ ਲੁੱਟਣ ਦੇ ਇਰਾਦੇ ਨਾਲ ਵਾਪਸ ਆਪਣੇ ਸ਼ਹਿਰ ਆ ਗਿਆ।
ਉਹ ਰਕੇਸ਼ ਦੇ ਪੁਰਾਣੇ ਘਰ ਪਹੁੰਚਿਆ, ਪਰ ਉੱਥੇ ਤਾਂ ਤਾਲਾ ਲੱਗਾ ਸੀ। ਤਾਂ ਗੁਆਂਢੀਆਂ ਨੇ ਦੱਸਿਆ ਕਿ ਉਹ ਤਾਂ ਇੱਕ ਹਾਈ-ਫਾਈ ਸੁਸਾਇਟੀ ਵਿੱਚ ਚਲੇ ਗਏ ਆ। ਗੁਰਦੀਪ ਉਸ ਪਤੇ 'ਤੇ ਪਹੁੰਚ ਗਿਆ। ਉੱਥੇ ਇੱਕ ਚੌਂਕੀਦਾਰ ਬੈਠਾ ਸੀ। ਗੁਰਦੀਪ ਨੇ ਕਿਹਾ, ਸੁਣੋ ਅੰਕਲ, ਇੱਥੇ ਇੱਕ ਬਲਵਿੰਦਰ ਕੌਰ ਰਹਿੰਦੀ ਆ, ਉਹ ਮੇਰੀ ਮਾਂ ਆ। ਜਾ ਕੇ ਉਹਨਾਂ ਨੂੰ ਦੱਸੋ ਕਿ ਤੁਹਾਡਾ ਮੁੰਡਾ ਗੁਰਦੀਪ ਮਿਲਣ ਆਇਆ ਆ। ਗਾਰਡ ਨੇ ਫੋਨ ਕਰਕੇ ਪੁੱਛਿਆ ਤਾਂ ਬਲਵਿੰਦਰ ਕੌਰ ਨੇ ਗੁੱਸੇ ਨਾਲ ਕਿਹਾ, ਉਹ ਮੇਰਾ ਮੁੰਡਾ ਨਹੀਂ ਆ, ਮੇਰਾ ਪੁੱਤ ਤਾਂ ਇੱਥੇ ਮੇਰੇ ਨਾਲ ਆ, ਉਹਨੂੰ ਕਹਿ ਦੇਵੋ ਕਿ ਇੱਥੋਂ ਚਲਿਆ ਜਾਵੇ। ਪਰ ਗੁਰਦੀਪ ਨੇ ਪਲਾਨ ਬਣਾਇਆ। ਜਦੋਂ ਚੌਂਕੀਦਾਰ ਬਾਥਰੂਮ ਗਿਆ ਤਾਂ ਗੁਰਦੀਪ ਚੋਰੀ ਚੋਰੀ ਘਰ ਦੇ ਅੰਦਰ ਵੜ ਗਿਆ ਤੇ ਉੱਚੀ ਉੱਚੀ ਆਵਾਜ਼ਾਂ ਦੇਣ ਲੱਗਾ, ਮਾਂ, ਮਾਂ, ਕਿੱਥੇ ਆ ਤੂੰ? ਵੇਖ ਤੇਰਾ ਪੁੱਤ ਆ ਗਿਆ ਤੈਨੂੰ ਮਿਲਣ। ਜਿਵੇਂ ਹੀ ਉਹ ਗਲੇ ਲੱਗਣ ਲੱਗਾ ਤਾਂ ਬਲਵਿੰਦਰ ਕੌਰ ਨੇ ਉਹਨੂੰ ਧੱਕਾ ਦੇ ਕੇ ਦੂਰ ਕਰ ਦਿੱਤਾ। ਫਿਰ ਰਕੇਸ਼ ਭੱਜਦਾ ਹੋਇਆ ਬਾਹਰ ਆਇਆ। ਬਲਵਿੰਦਰ ਕੌਰ ਨੇ ਕਿਹਾ, ਰਕੇਸ਼, ਇਸ ਨਲਾਇਕ ਨੂੰ ਇਸ ਘਰੋਂ ਕੱਢ ਦੇ, ਮੈਂ ਇਹਦੀ ਸ਼ਕਲ ਵੀ ਨਹੀਂ ਵੇਖਣੀ। ਗੁਰਦੀਪ ਪੈਰਾਂ 'ਚ ਡਿੱਗ ਪਿਆ ਤਾਂ ਰਕੇਸ਼ ਨੇ ਕਿਹਾ, ਤਾਂ ਤੂੰ ਆ ਉਹ ਨਲਾਇਕ ਤੇ ਨਿਰਦਈ ਪੁੱਤ ਜਿਹਨੇ ਆਪਣੀ ਮਾਂ ਨੂੰ ਤੜਫਣ ਲਈ ਏਅਰਪੋਰਟ 'ਤੇ ਛੱਡ ਦਿੱਤਾ ਸੀ। ਅੱਜ ਤੈਨੂੰ ਆਪਣੀ ਮਾਂ ਦਾ ਚੇਤਾ ਆ ਗਿਆ? ਹੁਣ ਨਿਕਲ ਜਾ ਇੱਥੋਂ, ਨਹੀਂ ਤਾਂ ਮੈਂ ਤੇਰੀ ਜਾਨ ਲੈ ਲਵਾਂਗਾ। ਤਾਂ ਉਹ ਮੁੰਡਾ ਆਪਣੀ ਧੌਣ 'ਤੇ ਚਾਕੂ ਰੱਖਦਾ ਹੋਇਆ ਬੋਲਿਆ, ਮਾਂ, ਜੇ ਤੂੰ ਮੈਨੂੰ ਮਾਫ਼ ਨਾ ਨਾ ਕੀਤਾ ਤਾਂ ਮੈਂ ਆਪਣੀ ਜਾਨ ਲੈ ਲੂੰਗਾ। ਤਾਂ ਬਲਵਿੰਦਰ ਕੌਰ ਬੋਲੀ, ਤੇਰੇ ਵਰਗੇ ਸਵਾਰਥੀ ਕਦੀ ਆਪਣੀ ਜਾਨ ਨਹੀਂ ਲੈ ਸਕਦੇ, ਬਸ ਦੂਜਿਆਂ ਦੀ ਜਾਨ ਲੈ ਸਕਦੇ ਆ। ਤਾਂ ਗੁਰਦੀਪ ਨੇ ਧਮਕੀ ਦਿੱਤੀ, ਮਾਂ, ਮੈਂ ਤੁਹਾਡਾ ਹੀ ਪੁੱਤ ਆ, ਜਾਂ ਤਾਂ ਮੈਨੂੰ ਵੀ ਇੱਥੇ ਰੱਖੋ ਜਾਂ ਫਿਰ ਮੈਨੂੰ ਪੈਸੇ ਦੇ ਦਿਓ, ਨਹੀਂ ਤਾਂ ਮੈਂ ਖੁਦ ਨੂੰ ਮਾਰ ਕੇ ਤੁਹਾਡੇ 'ਤੇ ਕਤਲ ਦਾ ਕੇਸ ਕਰਵਾ ਦੂੰਗਾ। ਜਿਵੇਂ ਹੀ ਰਕੇਸ਼ ਅੱਗੇ ਵਧਿਆ ਤਾਂ ਗੁਰਦੀਪ ਨੇ ਰਕੇਸ਼ ਦੀ ਧੌਣ 'ਤੇ ਚਾਕੂ ਰੱਖ ਦਿੱਤਾ, ਜੇ ਤੁਸੀਂ ਮੈਨੂੰ ਪੈਸੇ ਨਾ ਨਾ ਦਿੱਤੇ ਤਾਂ ਮੈਂ ਇਹਨੂੰ ਜਾਨੋਂ ਮਾਰ ਦੇਵਾਂਗਾ। ਤਾਂ ਬਲਵਿੰਦਰ ਕੌਰ ਘਬਰਾ ਗਈ, ਨਹੀਂ, ਮੇਰੇ ਪੁੱਤ ਨੂੰ ਕੁਝ ਨਾ ਕਰੀਂ, ਮੈਂ ਤੈਨੂੰ ਸਾਰੀ ਰਕਮ ਦੇਣ ਲਈ ਤਿਆਰ ਹਾਂ। ਉੱਪਰ ਖੜ੍ਹੀ ਪ੍ਰੀਤ ਇਹ ਸਭ ਕੁਝ ਵੇਖ ਰਹੀ ਸੀ। ਉਹਨੇ ਤੁਰੰਤ ਪੁਲਿਸ ਨੂੰ ਫੋਨ ਕਰ ਦਿੱਤਾ। ਬਲਵਿੰਦਰ ਕੌਰ ਨੇ ਪ੍ਰੀਤ ਨੂੰ ਆਵਾਜ਼ ਦਿੱਤੀ, ਬਹੂ, ਜਿੰਨੇ ਵੀ ਪੈਸੇ ਤੇ ਗਹਿਣੇ ਆ ਨਾ, ਸਾਰੇ ਬੈਗ 'ਚ ਭਰ ਕੇ ਲੈ ਆ।
ਮੈਨੂੰ ਮੇਰੇ ਪੁੱਤ ਦੀ ਜਾਨ ਤੋਂ ਪਿਆਰਾ ਹੋਰ ਕੁਝ ਨਹੀਂ। ਗੁਰਦੀਪ ਸ਼ੈਤਾਨੀ ਨਾਲ ਮੁਸਕਰਾਇਆ, ਵਾਹ, ਬੜਾ ਪਿਆਰ ਆ ਇਸ ਬੇਗਾਨੇ ਨਾਲ। ਤਾਂ ਬਲਵਿੰਦਰ ਕੌਰ ਬੋਲੀ, ਸਭ ਕੁਝ ਤੇਰੇ ਕਰਮਾਂ ਕਰਕੇ ਹੀ ਹੋਇਆ ਆ। ਜ਼ਰੂਰੀ ਨਹੀਂ ਕਿ ਆਪਣਾ ਖੂਨ ਹੀ ਸਕਾ ਹੋਵੇ। ਤੂੰ ਤਾਂ ਮੈਨੂੰ ਮਰਨ ਲਈ ਛੱਡ ਦਿੱਤਾ ਸੀ ਨਾ, ਤਾਂ ਉਸ ਵਕਤ ਮੇਰਾ ਇਹੋ ਪੁੱਤ ਸੀ ਜਿਹਨੇ ਮੇਰਾ ਸਾਥ ਦਿੱਤਾ। ਉਦੋਂ ਹੀ ਪੁਲਿਸ ਅੰਦਰ ਆ ਗਈ। ਪੁਲਿਸ ਅਧਿਕਾਰੀ ਨੇ ਗੁਰਦੀਪ ਦੇ ਸਿਰ ਤੇ ਪਿਸਤੌਲ ਤਾਣ ਦਿੱਤੀ ਤੇ ਉਹਨੂੰ ਫੜ ਲਿਆ। ਰੰਗੇ ਹੱਥੀਂ ਫੜੇ ਜਾਣ ਕਰਕੇ ਗੁਰਦੀਪ ਨੂੰ ਉਮਰ ਕੈਦ ਦੀ ਸਜ਼ਾ ਹੋਈ। ਹੁਣ ਉਹ ਪਰਿਵਾਰ ਬਹੁਤ ਸੁਖੀ ਰਹਿ ਰਿਹਾ ਸੀ। ਸ਼ਾਇਦ ਇਹ ਰਕੇਸ਼ ਤੇ ਪ੍ਰੀਤ ਦੇ ਕਰਮਾਂ ਦਾ ਫਲ ਸੀ। ਉਹਨਾਂ ਨੇ ਇੱਕ ਬੇਸਹਾਰਾ ਬਜ਼ੁਰਗ ਦੀ ਮਦਦ ਕੀਤੀ ਸੀ ਤਾਂ ਰੱਬ ਨੇ ਉਹਨਾਂ ਦੀ ਝੋਲੀ ਖੁਸ਼ੀਆਂ ਨਾਲ ਭਰ ਦਿੱਤੀ ਸੀ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਕਿ ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤੇ ਹੀ ਸਕੇ ਹੋਣ। ਇਨਸਾਨੀਅਤ ਅਤੇ ਪਿਆਰ ਦੀ ਅਸਲੀ ਰਿਸ਼ਤੇ ਦੀ ਬੁਨਿਆਦ ਆ। ਮਤਲਬੀ ਇਨਸਾਨ ਕਿਸੇ ਦਾ ਸਕਾ ਨਹੀਂ ਹੁੰਦਾ, ਜਦ ਕਿ ਨੇਕ ਨੀਅਤ ਵਾਲੇ ਬੇਗਾਨੇ ਵੀ ਆਪਣੇ ਬਣ ਜਾਂਦੇ ਨੇ। ਤਾਂ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ। ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।